ਦੇਖੋ ਦਵਿੰਦਰ ਜੀ, ਮੈਂ ਸੌਖੇ ਭਾਸ਼ਾ 'ਚ ਸਮਝਾਉਣਾ ਵੀ ਆਪਾਂ ਗੱਡੀ ਚਲਾਉਂਦੇ ਹਾਂ। ਗੱਡੀ ਦਾ ਮਤਲਬ ਨਿਊਟਰਲ ਗੇਅਰ ਹੁੰਦਾ, ਇੱਕ ਬੈਕ ਗੇਅਰ ਹੁੰਦਾ, ਇੱਕ ਪਹਿਲਾ ਗੇਅਰ ਹੈ, ਇੱਕ ਦੂਜਾ, ਇੱਕ ਤੀਜਾ, ਇੱਕ ਚੌਥਾ। ਹੁਣ ਤਾਂ ਗੱਡੀਆਂ ਵੀ ਆਟੋ 'ਤੇ ਆ ਗਈਆਂ, ਸਾਡੇ ਮਨ ਦੀ ਵੀ ਇਹੀ ਅਵਸਥਾ ਹੈ।
ਗੇਅਰ ਪਾਉਣ ਦੀ ਲੋੜ ਹੀ ਨਹੀਂ।
ਹਾਂ, ਆਟੋ 'ਤੇ ਹੀ ਆ ਗਈਆਂ, ਸਾਡੇ ਮਨ ਵੀ ਆਟੋ 'ਤੇ ਕਰ ਲਏ ਹੁਣ ਉਹਨਾਂ ਨੇ। ਇਹ ਬਿਰਤੀਆਂ ਨੇ ਤਿੰਨ ਕਿ ਬਾਹਰਲੀ ਦੁਨੀਆ ਨੂੰ ਜਦੋਂ ਅਸੀਂ ਦੇਖਦੇ ਹਾਂ, ਜੇ ਤਾਂ ਅਸੀਂ ਨੈਗੇਟਿਵ ਬਿਰਤੀ ਤੋਂ ਦੇਖਾਂਗੇ ਤਾਂ ਨਿੰਦਿਆ ਤੇ ਕ੍ਰਿਟਿਸਿਜ਼ਮ ਹੋਊਗਾ, ਚਾਹੇ ਉਹ ਮੌਸਮ ਦਾ, ਚਾਹੇ ਉਹ ਦਰ ਘਰ ਦਾ, ਚਾਹੇ ਆਪਣੇ ਪੇਰੈਂਟਸ ਦਾ, ਚਾਹੇ ਬੱਚਿਆਂ ਦਾ, ਰਿਸ਼ਤਿਆਂ ਦਾ, ਚਾਹੇ ਸੰਸਾਰ ਦਾ।
ਹੂੰ
ਅਸੀਂ ਉਹਨੂੰ ਉਵੇਂ ਜੱਜ ਕਰਾਂਗੇ ਜਿਸ ਬਿਰਤੀ 'ਤੇ ਅਸੀਂ ਬੈਠੇ ਹਾਂ ਕਿ ਸਭ ਕੁਝ ਮਾੜਾ ਹੀ ਹੈ। ਦੂਜਾ ਲੈਵਲ ਉਹਦਾ ਆ ਜਾਂਦਾ ਕਿ ਅਸੀਂ ਨਿੰਦਿਆ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਗਏ ਹਾਂ, ਪਰ ਅਸੀਂ ਮੈਨੀਪੂਲੇਟ ਕਰਨ ਲੱਗ ਗਏ ਇਨਫੋਰਮੇਸ਼ਨ ਨੂੰ। ਉਹ ਚੁਗਲੀ ਵਾਲਾ ਕਿ ਅਸੀਂ ਥੋੜ੍ਹਾ ਜਿਹਾ ਇਹਨੂੰ ਗਲਤ ਕਹਿ ਕੇ, ਇਹਨੂੰ ਵਡਿਆ ਕੇ, ਝੂਠੀ ਚਾਪਲੂਸੀ ਕਰਕੇ ਤੇ ਇਹਦੀ ਕਰਕੇ ਮਤਲਬ ਕੱਢ ਲਾਂਗੇ। ਇਹ ਦੂਜਾ ਗੇਅਰ ਹੈ, ਹੈ ਉਸੇ ਰੂਟ 'ਤੇ ਹੀ।
ਜੀ।
ਇਹਦੇ ਤੋਂ ਅਗਲਾ ਗੇਅਰ ਹੈ ਕਿ ਤੁਸੀਂ ਸਕੈਂਡਲਬਾਜ਼ ਹੀ ਹੋ ਜਾਂਦੇ ਹੋ ਹੰਡਰਡ ਪਰਸੈਂਟ, ਚੌਵੀ ਘੰਟੇ ਹੀ ਇਸ 'ਚ ਉਲਝੇ ਹੋਏ ਹੋ, ਆਪਣੇ ਆਪ ਨੂੰ ਵੀ ਇੱਦਾਂ ਹੀ ਜੱਜ ਕਰਨ ਲੱਗ ਗਏ ਹੋ ਕਿ ਮੇਰੀ ਜ਼ਿੰਦਗੀ ਵੀ ਐਵੇਂ ਹੀ ਹੈ, ਬਾਹਰਲਾ ਨਹੀਂ ਇਕੱਲਾ, ਅੰਦਰ ਨੂੰ ਵੀ ਤੁਸੀਂ।
ਹੂੰ
ਇਹ ਰੂਟ ਹੋਰ ਹੈ। ਸਭ ਤੋਂ ਪਹਿਲਾ ਸਟੈਪ ਇਹਦੇ 'ਚ ਇਹ ਹੈ ਕਿ ਪਹਿਲਾਂ ਨਿਊਟਰਲ ਗੇਅਰ 'ਚ ਪਾ ਲਓ, come to the present moment ਕਿ ਹੁਣ ਕੀ ਹੈ। ਤੁਸੀਂ ਜਿਹੜਾ ਸਾਹ ਲੈ ਰਹੇ ਹੋ ਠੀਕ ਠਾਕ ਹੈ ਨਾ ਸਾਰਾ ਕੁਝ, ਸਾਰਾ ਯੂਨੀਵਰਸ ਤੁਹਾਨੂੰ ਸਾਹ ਦੇ ਰਿਹਾ, ਪਤਾ ਨਹੀਂ ਕਿੱਥੋਂ ਆਕਸੀਜਨ ਚੱਕ ਕੇ ਲਿਆ ਰਿਹਾ, ਸਾਰਾ ਕੁਝ ਨੋਰਮਲ ਹੈ, ਨਾ ਕੁਝ ਗਲਤ ਹੈ ਨਾ ਠੀਕ ਹੈ। ਜਦੋਂ ਇਹ 'ਚ ਆ ਗਏ, ਇਹ 'ਚੋਂ ਤੁਸੀਂ ਥੋੜ੍ਹਾ ਜਿਹਾ ਹੋਰ ਅੰਦਰ ਨੂੰ ਝਾਤ ਮਾਰੋਗੇ ਤਾਂ ਤੁਸੀਂ ਹੀ ਤਾਂ ਕ੍ਰੀਏਟ ਕਰ ਰਹੇ ਹੋ ਸਾਰਾ ਕੁਝ।
ਹੂੰ ਕ੍ਰੀਏਟਰ ਕੌਣ ਹੈ?
ਜਦੋਂ ਤੁਸੀਂ ਕ੍ਰੀਏਟ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਪੋਜ਼ੀਟਿਵ ਵੀ ਕ੍ਰੀਏਟ ਕਰ ਸਕਦੇ ਹੋ। ਫਿਰ ਆਲੇ ਦੁਆਲੇ ਵੀ, ਅੰਦਰ ਵੀ ਤੁਸੀਂ ਦੇਖੋ ਵੀ ਪੋਜ਼ੀਟਿਵ ਹੀ ਹੈ ਸਾਰਾ ਕੁਝ। ਤੁਸੀਂ ਲਾਈਫ ਹੋ, ਐਡੇ ਬ੍ਰਹਿਮੰਡ ਦੀ ਸਾਰੀ ਲਾਈਫ ਹੈ ਜਿਹੜੀ ਸੂਰਜ, ਚੰਦ, ਤਾਰੇ, ਉਹਦਾ ਹਿੱਸਾ ਹੀ ਹੋ ਤੁਸੀਂ ਇੱਕ। ਫਿਰ ਪੁੱਠੇ ਪਾਸੇ ਨੂੰ ਅਸੀਂ ਕਿਉਂ ਜਾਣਾ ਹੈ? ਜਦੋਂ ਤੁਸੀਂ ਸਾਰੇ ਬ੍ਰਹਿਮੰਡ ਦੇ ਕ੍ਰੀਏਟਰ ਦਾ ਹੀ ਹਿੱਸਾ ਹੈਗੇ ਹੋ ਤਾਂ ਫਿਰ ਇਹਨੂੰ ਚੰਗਾ ਹੀ ਕ੍ਰੀਏਟ ਕਰ ਲਓ। ਖੁਸ਼ ਕਿਉਂ ਨਹੀਂ ਹੋ ਸਕਦੇ? ਚੜ੍ਹਦੀ ਕਲਾ 'ਚ ਕਿਉਂ ਨਹੀਂ ਰਹਿ ਸਕਦੇ? ਇੰਨੀ ਇੰਨੀ ਕੀ ਗੱਲ ਹੈ ਸਮਝਣ ਵਾਲੀ।
ਗੱਡੀ ਕਿਉਂ ਗਲਤ ਰਾਹ ਪਾਈ ਹੈ?
ਨੋ ਦਾਈ ਸੈਲਫ ਜਿਹੜਾ ਮੰਤਰ ਹੈ ਸਾਰੀਆਂ ਚੀਜ਼ਾਂ ਦਾ, ਅਲਟੀਮੇਟ ਇੱਥੇ ਹੀ ਆਉਂਦਾ ਹੈ ਕਿ ਆਪਣੇ ਆਪ ਨੂੰ ਜਾਣੋ, ਪਛਾਣੋ, ਤੁਸੀਂ ਠੀਕ ਠਾਕ ਹੀ ਹੋ, ਤੁਸੀਂ ਤਾਂ ਪਰਮਾਨੰਦ ਦਾ ਹੀ ਸਰੋਤ ਹੋ ਇੱਕ, ਤੇ ਉਹੀ ਫੈਲਾਓ ਅੱਗੇ, ਉਹੀ ਤੁਹਾਡੇ ਕੋਲ ਆਈ ਜਾਣਾ।
ਆਪਣਾ ਮੂਲ ਪਛਾਣ।
ਜਿੰਨਾ ਤੁਸੀਂ ਜੋ ਕੁਛ ਦਓਗੇ ਉਹੀ ਵਾਪਸ ਆਈ ਜਾਊਗਾ। ਖੁਸ਼ੀ ਦਓਗੇ, ਚੰਗਿਆਈ ਦਓਗੇ, ਗੁੱਡਨੈਸ ਦਓਗੇ, ਵਾਪਸ ਜ਼ਰੂਰ ਆਊਗੀ। ਗ੍ਰੇਟਫੁਲ ਹੋਵੋਗੇ ਤਾਂ ਸਾਰੇ ਗ੍ਰੰਥਾਂ 'ਚ ਲਿਖਿਆ ਹੋਇਆ ਕਿ ਤੁਹਾਨੂੰ ਚੰਗਾ ਹੀ ਵੱਧ, ਜਿਹੜੀ ਚੀਜ਼ ਲਈ ਗ੍ਰੇਟਫੁਲ ਹੋਵੋਗੇ ਉਹੀ ਜ਼ਿਆਦਾ ਮਿਲੂਗੀ। ਸੋ ਮੇਰਾ ਖਿਆਲ ਇਹ ਹੈ ਕਿ ਮਤਲਬ ਬੇਸਬਰੀ ਛੱਡ ਕੇ ਸਬਰ 'ਚ ਆਉਣਾ ਚਾਹੀਦਾ, ਨਾ ਸ਼ੁਕਰਾਪਣ ਛੱਡ ਕੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਨਿੰਦਿਆ, ਚੁਗਲੀ ਸਾਰਾ ਕੁਝ ਛੱਡ ਕੇ ਕ੍ਰਿਟਿਸਿਜ਼ਮ ਉਸਤਤ ਕਰਨੀ ਚਾਹੀਦੀ ਹੈ, ਆਪਣੇ ਆਪ ਦੀ ਨਹੀਂ, ਸਾਨੂੰ ਬਣਾਉਣ ਵਾਲੇ ਦੀ।
ਜੀ।
ਸਾਰਾ ਕੁਛ ਉਵੇਂ ਹੀ ਸ਼ੁਭ ਹੋਊਗਾ।